ਪਿੰਡ ਕੂਹਲੀ ਖੁਰਦ ਵਿਖੇ ਸ਼ਰਾਰਤੀ ਅਨਸਰਾਂ ਨੇ ਸਾਬਕਾ ਐਮਐਲਏ ਲਖਵੀਰ ਸਿੰਘ ਲੱਖਾ ਪੈਲ ਜੀ ਦੁਆਰਾ ਬਾਈ ਬਾਰਾਂ ਦੋ ਹਜ਼ਾਰ ਇੱਕੀ ਨੂੰ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਸੀ, ਉਹਦੇ ਉੱਪਰ ਆ ਤੁਹਾਡੇ ਸਾਹਮਣੇ ਕਾਲਖ ਮਲਤੀ। ਇਹ ਮੈਂ ਸਮਝਦਾ ਵੀ ਕਾਰਜ ਨੇ ਉਹਨਾਂ 'ਚ ਇੱਕ ਅੜਿੱਕਾ ਅੱਡਾ ਹੋਣ ਵਾਲੀ ਗੱਲ ਆ। ਜਿਹੜੇ ਮੈਂ ਇਹ ਸਮਝਦਾ ਵੀ ਜਾਂ ਤਾਂ ਵਿਕਾਸ ਕਰਕੇ ਦਿਖਾਓ, ਜਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਰਾਜ ਵੇਲੇ ਵਿਕਾਸ ਕਾਰਜ ਹੋਏ ਨੇ। ਤੁਸੀਂ ਲਕੀਰਾਂ ਨੂੰ ਛੋਟੀਆਂ ਨਾ ਕਰੋ, ਉਹਨਾਂ ਨੂੰ ਲੰਬੀਆਂ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਜਿਸ ਤਰ੍ਹਾਂ ਇਹ ਨੀਂਹ ਪੱਥਰ ਤੇ ਕਾਲਖ ਮਲ ਕੇ ਉਹ ਸ਼ਰਾਰਤੀ ਅਨਸਰ ਨੇ ਗਲਤ ਕੰਮ ਕੀਤਾ, ਉਸੇ ਤਰ੍ਹਾਂ ਇੱਕ ਤੁਹਾਡੇ ਸ਼ਮਸ਼ਾਨ ਘਾਟ ਦੇ ਕੋਲੇ ਉੱਥੇ ਸਟੇਡੀਅਮ ਬਣਿਆ ਹੋਇਆ, ਉੱਥੇ ਵੀ ਨੀਂਹ ਪੱਥਰ ਆ ਜਿਹੜਾ ਢਹਿ ਢੇਰੀ ਕਰਤਾ। ਕਿਉਂਕਿ ਜਿੰਨਾ ਪੈਸਾ ਕਾਂਗਰਸ ਪਾਰਟੀ ਦੀ ਸਰਕਾਰ ਵੇਲੇ ਇਸ ਪਿੰਡ ਨੂੰ ਜਾਂ ਪੈਲ ਹਲਕੇ ਨੂੰ ਆਇਆ, ਉਹ ਆਪਣੇ ਆਪ 'ਚ ਇੱਕ ਮਿਸਾਲ ਆ। ਮੈਂ ਸਮਝਦਾ ਵੀ ਜਿਹੜੇ ਵੀ ਸਤਿਕਾਰਯੋਗ ਇੱਥੇ ਦੇ ਨੁਮਾਇੰਦੇ ਨੇ ਜਾਂ ਸਾਡੇ ਐਮਐਲਏ ਸਾਹਿਬ ਨੇ, ਉਹ ਵਿਕਾਸ ਕਾਰਜ ਕਰਕੇ ਦਿਖਾਉਣ, ਪੈਸੇ ਤਾਂ ਜੋ ਪਿੰਡਾਂ ਦੀ ਭਲਾਈ ਹੋ ਸਕੇ। ਆਹ ਸ਼ਰਾਰਤੀ ਅਨਸਰਾਂ ਨੂੰ ਮੇਰੀ ਬੇਨਤੀ ਆ ਕਿ ਨੀਂਹ ਪੱਥਰ ਢਾਉਣ ਨਾਲ ਕੁਛ ਨਹੀਂ ਹੋਣਾ, ਇਹ ਬੁਖਲਾਹਟ ਦੀ ਨਿਸ਼ਾਨੀ ਆ ਉਹਨਾਂ ਦੀ। ਜਿਹਨੇ ਵੀ ਢਾਇਆ, ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਪ੍ਰਸ਼ਾਸਨ ਸਖਤ ਤੋਂ ਸਖਤ ਕਾਰਵਾਈ ਕਰੇ ਅਤੇ ਜਿਹੜੇ ਸੀਸੀਟੀਵੀ ਕੈਮਰੇ ਨੇੜੇ ਤੇੜੇ ਲੱਗੇ ਹੋਏ ਨੇ, ਉਹਨਾਂ ਨੂੰ ਦੇਖ ਕੇ ਉਹ ਜਿਹੜਾ ਉਹ ਚਿਹਰਾ ਜਿਹਨੇ ਕਾਲਸ ਮਲੀ ਆ, ਉਹਨੂੰ ਬੇਨਕਾਬ ਕੀਤਾ ਜਾਵੇ। ਅਤੇ ਜਿਹੜੇ ਇਹ ਕੰਮ ਕਰ ਰਹੇ ਨੇ, ਉਹਨਾਂ ਨੂੰ ਵੀ ਮੇਰੀ ਬੇਨਤੀ ਆ ਕਿ ਜਾ ਕੇ ਸਾਹਮਣੇ ਆ ਕੇ ਜਿਹੜੀਆਂ ਇਹ ਹਰਕਤਾਂ, ਕਿਉਂਕਿ ਪਿੱਠ ਪਿੱਛੇ ਪਤਾ ਹੀ ਆ ਤੁਹਾਨੂੰ ਕੌਣ ਕਰਦੇ ਹੁੰਦੇ ਨੇ, ਕਿਉਂਕਿ ਇਹ ਬਹੁਤ ਮਾੜੀ ਉਹ ਆ। ਇੱਕ ਤਾਂ ਲੋੜਵੰਦ ਜਿਹੜੇ ਪਰਿਵਾਰ ਨੇ, ਉਹਨਾਂ ਨੂੰ ਪੱਚੀ ਪੱਚੀ ਹਜ਼ਾਰ ਰੁਪਈਆ ਇਹ ਨੀਂਹ ਪੱਥਰ ਲਾ ਕੇ ਦੱਸਿਆ ਗਿਆ ਵੀ ਪੱਚੀ ਪੱਚੀ ਹਜ਼ਾਰ ਰੁਪਈਆ ਤੇਈ ਪਰਿਵਾਰ ਨੇ ਜਿਨ੍ਹਾਂ ਨੂੰ ਦਿੱਤਾ ਗਿਆ। ਇੱਕ ਜਿਹੜੇ ਕੱਚੇ ਮਕਾਨ ਸੀਗੇ ਜਾਂ ਪਲਾਟ ਦੇਣੇ ਸੀ, ਉਹਨਾਂ ਦੀ ਅਲਾਟਮੈਂਟ ਕੀਤੀ ਗਈ ਆ। ਇੱਕ ਜਿਹੜੇ ਸਕੂਲ 'ਚ ਪਾਰਕ ਬਣਿਆ, ਉਹ ਪਾਰਕ ਬਣੀ ਆ, ਉਹਦਾ ਉਦਘਾਟਨ ਕੀ ਕੀਤਾ ਗਿਆ। ਇਹ ਇਹੋ ਜਿਹੇ ਜਿਹੜੇ ਵਿਕਾਸ ਕਾਰਜ ਨੇ, ਉਹਨਾਂ ਦਾ ਪਿੰਡਾਂ ਨੂੰ ਮਦਈ ਹੋਣਾ ਚਾਹੀਦਾ। ਅਤੇ ਮੈਂ ਸਮਝਦਾ ਵੀ ਜਿਹਨੇ ਵੀ ਇਹ ਸ਼ਰਾਰਤ ਕੀਤੀ ਆ, ਉਹਨੂੰ ਕਾਨੂੰਨ ਅਨੁਸਾਰ ਜਿਹੜੀ ਸਜ਼ਾ ਉਹ ਮਿਲੇ। ਮੈਂ ਪੈਲ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ, ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦਾ ਅਤੇ Maloud ਐਸਐਚਓ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਇਹ ਕੰਮ ਕੀਤਾ ਗਿਆ, ਇਹਦੀ ਜਾਂਚ ਪੜਤਾਲ ਕਰਕੇ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।